ਦੀ ਗੱਲ ਕਰ ਰਿਹਾ, ਪੂਰੀ ਦਸੇ ਗੁਰੂਆਂ ਦੀ ਗੱਲ ਕਰ ਰਿਹਾ। ਮੈਂ ਇੱਕ ਗੁਰੂ ਦੀ ਗੱਲ ਨਹੀਂ ਕਰ ਰਿਹਾ, ਮੈਂ ਗੁਰੂ ਘਰ ਦੀ ਗੱਲ ਕਰ ਰਿਹਾ। ਮੈਂ ਨਾਨਕ ਸਾਹਿਬ ਦੇ ਘਰ ਤੋਂ ਚੱਲਿਆ ਹੋਇਆ।
ਠੀਕ ਹੈ, ਠੀਕ ਹੈ, ਹਾਂ, ਠੀਕ ਹੈ, ਠੀਕ ਹੈ।
ਸੋ ਕਿਰਪਾ ਕਰਕੇ ਮੇਰੀ ਲਾਸਟ ਗੱਲ ਇੱਕ ਇਹ ਹੈ ਕਿ ਇਸ ਵੇਲੇ ਅੱਜ ਦੀ ਜਿਹੜੀ ਛੋਟੀ ਜਿਹੀ ਮੀਟਿੰਗ ਹੈ, ਇਹਦੇ ਵਿੱਚ ਮੈਂ ਤੁਹਾਨੂੰ ਇੱਕੋ ਹੀ ਬੇਨਤੀ ਕਰਨ ਆਇਆ, ਨੇਕ ਨੀਤੀ ਔਰ ਸਚਾਈ ਦੇ ਪੁੰਜ ਪ੍ਰਿੰਸ ਜੋਹਰ, ਪ੍ਰਿੰਸ ਜੋਹਰ।
ਆਮ ਆਦਮੀ ਪਾਰਟੀ।
ਮੈਂ ਇੱਕ ਨਾਰਾ ਲਾਉਂਗਾ।
ਜਿੰਦਾਬਾਦ,
ਮੈਂ ਇੱਕ ਨਾਰਾ ਲਾਉਂਗਾ, 21 ਤਰੀਕ ਨੂੰ ਜਾਵਾਂਗੇ, ਤੁਸੀਂ ਕਹਿਣਾ ਮੋਹਰ ਝਾੜੂ ਤੇ ਲਾਵਾਂਗੇ। 21 ਤਰੀਕ ਨੂੰ ਜਾਵਾਂਗੇ,
ਮੋਹਰ ਝਾੜੂ ਤੇ ਲਾਵਾਂਗੇ।
21 ਤਰੀਕ ਨੂੰ ਜਾਵਾਂਗੇ,
ਮੋਹਰ ਝਾੜੂ ਤੇ
21 ਤਰੀਕ ਨੂੰ ਜਾਵਾਂਗੇ,
ਮੋਹਰ ਝਾੜੂ ਤੇ ਲਾਵਾਂਗੇ।
Thank you, ਧੰਨਵਾਦ, ਸਤਿ ਸ਼੍ਰੀ ਅਕਾਲ।
ਧੰਨਵਾਦ ਰਾਜਕੁਮਾਰ ਜੀ। ਹੁਣ ਮੈਂ ਬੇਨਤੀ ਕਰਦਾ ਪ੍ਰਿੰਸ ਜੋਹਰ ਜੀ ਨੂੰ, ਜੋ ਸਾਡੇ ਇਸ ਹਲਕੇ ਦੇ ਉਮੀਦਵਾਰ ਹਨ, ਉਹ ਆਪਣੇ ਵਿਚਾਰ ਸੰਗਤ ਨਾਲ ਸਾਂਝੇ ਕਰਨਗੇ। ਪ੍ਰਿੰਸ ਜੋਹਰ ਜੀ।
ਅੱਜ ਦੇ ਮੀਟਿੰਗ ਦੇ ਆਯੋਜਕ ਮੇਰੇ ਅੰਕਲ ਬਾਬੂ ਹੰਸਰਾਜ ਜੀ, ਲਾਲ ਸਿੰਘ ਜੀ, ਜੋਗਾ ਸਿੰਘ ਜੀ, ਗੁਰਪ੍ਰੀਤ ਸਿੰਘ ਜੀ, ਸਤਪਾਲ ਸਿੰਘ ਜੀ, ਗੁਰਚਰਨ ਸਿੰਘ ਦੁੱਗਲ ਜੀ, ਭੁਪਿੰਦਰ ਸਿੰਘ ਸੋਨੀ ਜੀ, ਰਾਜਕੁਮਾਰ ਜੀ, ਗੁਰਪ੍ਰੀਤ ਸਿੰਘ ਕਾਕਾ ਜੀ, ਬਾਬੂ ਮੰਗਤ ਰਾਮ ਜੀ, ਰਜਿੰਦਰ ਕੁਮਾਰ ਜੀ, ਕਸ਼ਮੀਰ ਸਿੰਘ ਜੀ, ਹੇਮਰਾਜ ਜੀ, ਮੇਰੇ ਸਾਹਮਣੇ ਬੈਠੇ ਮੇਰੇ ਵਾਰਡ ਦੇ ਸਾਰੇ ਸੂਝਵਾਨ ਮੇਰੇ ਵੋਟਰ, ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ, ਮੇਰੇ ਬਜ਼ੁਰਗ, ਮੇਰੇ ਦੋਸਤ, ਨੌਜਵਾਨ ਸਾਥੀ, ਮੈਂ ਸਾਰਿਆਂ ਨੂੰ ਫਤਿਹ ਸਾਂਝ ਕਰਦਾ ਜੀ।
ਮੀਡੀਆ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਪ੍ਰਿੰਸ ਜੋਹਰ ਜਿੰਦਾਬਾਦ, ਪ੍ਰਿੰਸ ਜੋਹਰ
ਜਿੰਦਾਬਾਦ। ਮੇਰੀ ਬੇਨਤੀ, 2 ਮਿੰਟ, 2 ਮਿੰਟ ਮੇਰੀ ਬੇਨਤੀ ਸੁਣ ਲਿਓ। ਅੱਗੇ ਨਾ ਮੀਟਿੰਗਾਂ, ਮੈਂ ਤਿੰਨ ਮੀਟਿੰਗਾਂ ਤੇ ਜਾਣਾ ਮੈਂ ਨਾ, ਮੇਰੀ ਬੇਨਤੀ 2 ਮਿੰਟ ਸੁਣ ਲਿਓ, ਪਹਿਲਾਂ ਹੀ ਲੇਟ ਆ। ਆਪਾਂ ਸਾਰੇ ਇਕੱਠੇ ਹੋਏ ਆ। ਮੈਂ ਤੁਹਾਡੇ ਨਾਲ ਨਾ ਕੋਈ ਵੀ ਜਿਵੇਂ ਦੁਨਿਆਵੀ ਗੱਲਾਂ ਕਰਕੇ ਤੁਹਾਡੇ ਨਾਲ ਨਹੀਂ ਮੈਂ ਗੱਲ ਕਰਨੀ। ਮੈਂ ਸਿਰਫ ਤੁਹਾਡੇ ਨਾਲ, ਕਿਉਂਕਿ ਮੈਂ ਰੋਜ਼ ਤੁਹਾਨੂੰ ਮਿਲਦਾ ਹਾਂ। ਮੇਰੇ ਹਿਸਾਬ ਨਾਲ ਇੱਥੇ ਉਹ ਕੋਈ ਸ਼ਖਸ ਨਹੀਂ ਬੈਠਾ ਤੇ ਜਿਹਨੂੰ ਮੈਂ ਰੋਜ਼ ਨਾ ਮਿਲਦਾ ਹੋਵਾਂ। ਜੇ ਮੈਂ ਕਿਤੇ ਹੋਰ ਕਿਸੇ ਏਰੀਏ 'ਚ ਖੜ੍ਹ ਕੇ ਸਪੀਚ ਕਰਦਾ ਤਾਂ ਬੜੇ ਮੈਂ ਹੋਰ ਢੰਗ ਨਾਲ ਗੱਲ ਕਰਨੀ ਸੀ। ਆਪਾਂ ਰੋਜ਼ ਮਿਲਦੇ ਹਾਂ। ਇੱਕ ਮਿੰਟ ਵੀਰੇ, ਇੱਕ ਮਿੰਟ। ਅੰਕਲ।
ਮੇਰੇ ਕੋਲ ਥੋੜੀ ਨਾ ਖੋਲੇਂਗੇ, ਖੋਲਣੇ ਨੇ ਖੋਏਂਗੇ।
ਅੰਕਲ ਜੀ, ਇੱਕ ਮਿੰਟ ਜੀ, ਇੱਕ ਮਿੰਟ। ਬਾਬਾ ਜੀ। ਮੇਰੀ ਬੇਨਤੀ ਸੁਣ ਲਓ, ਇੱਕ ਮਿੰਟ ਮੇਰੀ ਬੇਨਤੀ ਸੁਣ ਲਓ।
बैठ जाइए ना।
ਮੈਂ ਬੇਨਤੀ ਕਰਦਾ ਵੀ ਤੁਹਾਡੇ ਸਾਹਮਣੇ ਇਸ ਵਾਰਡ ਦੇ ਵਿੱਚੋਂ ਜਿਹੜਾ ਆਪਾਂ ਅਗਰ ਕੰਮ ਦੀ ਗੱਲ ਕਰਦੇ ਹਾਂ, ਮੈਂ ਮਤਦਾਨ ਦੀ ਗੱਲ ਕਰਦਾ, ਜਿਹੜੀ ਤੁਸੀਂ 21 ਤਰੀਕ ਨੂੰ ਵੋਟ ਪਾਉਣ ਜਾਣਾ, ਤੁਸੀਂ ਸਾਰਿਆਂ ਨੇ 21 ਤਰੀਕ ਨੂੰ ਆਮ ਆਦਮੀ ਪਾਰਟੀ ਨੂੰ, ਆਪਣੇ ਪੁੱਤਰ ਪ੍ਰਿੰਸ ਜੋਹਰ ਨੂੰ ਵੋਟ ਪਾਉਣ ਜਾਣਾ ਵਾ।
ਇਧਰ ਆ ਜਾਓ।
ਇਸ ਮੁਹੱਲੇ ਦੇ ਵਿੱਚ ਮੈਂ ਪਿਛਲੇ 6 ਸਾਲ ਤੋਂ ਤੁਹਾਡੇ ਸਾਹਮਣੇ ਮਿਹਨਤ ਕੀਤੀ ਆ ਤੇ ਬੜੀ ਆਸ ਤੇ ਵਿਸ਼ਵਾਸ ਨਾਲ ਕੀਤੀ ਆ ਕਿ ਇੱਕ ਦਿਨ ਉਹ ਦਿਨ ਆਊਗਾ ਕਿ ਜਦੋਂ ਦੁਬਾਰਾ ਇਲੈਕਸ਼ਨ ਹੋਣਗੇ ਤੇ ਮੈਂ ਆਪਣੇ ਕੰਮਾਂ ਨਾਲ ਤੁਹਾਡੇ ਕੋਲ ਚੱਲ ਕੇ ਫੇਰ ਆਊਂਗਾ। ਆ ਸਾਹਮਣੇ 100 ਮੀਟਰ ਦੀ ਦੂਰੀ ਤੇ ਮੁਹੱਲਾ ਕਲੀਨਿਕ ਬਣਾਇਆ। ਤੁਹਾਨੂੰ ਸਾਰਿਆਂ ਨੂੰ ਪਤਾ, 10 ਸਾਲ ਉਹ ਬੰਦ ਰਹੀ ਜਗ੍ਹਾ, ਤੁਹਾਡੇ ਕਿਤੇ ਕੰਮ ਨਹੀਂ ਆਈ। ਸਰਕਾਰ ਬਣੀ ਆਮ ਆਦਮੀ ਪਾਰਟੀ ਦੀ, 17,60,000 ਦੀ ਗ੍ਰਾਂਟ ਨਾਲ ਮੁਹੱਲਾ ਕਲੀਨਿਕ ਬਣਾਇਆ। ਸਾਰੇ ਤੁਸੀਂ ਭਲੀ ਭਾਂਤੀ ਜਾਣਦੇ ਹੋ, ਆਪਣੇ ਵਾਰਡ ਦੇ ਵੀ ਬਜ਼ੁਰਗ ਜਾਂਦੇ ਨੇ ਤਾਂ ਦੂਰੋਂ ਦੂਰੋਂ ਵੀ ਆਉਂਦੇ ਨੇ। ਤੁਹਾਡੇ ਆ ਨਾਲ ਚੌਂਕ ਦੇ ਵਿੱਚ 25 HP ਦਾ ਟਿਊਬਵੈੱਲ ਲਾਇਆ, ਉਹ ਚੱਲ ਰਿਹਾ। ਪਿੱਛੇ ਦੋ ਗਲੀਆਂ 'ਚ ਇੱਕ ਨੰਬਰ ਗਲੀ ਜਿਹੜੀ ਹੈਗੀ ਆ, ਨੈਣਾ ਦੇਵੀ ਮੰਦਿਰ ਵਾਲੀ ਗਲੀ, ਉਹਦਾ ਉਦਘਾਟਨ ਕੀਤਾ। ਉਹ ਜਿਹੜੇ ਟੈਂਡਰ ਸੀਗੇ, ਇੱਕੋ ਹੀ ਠੇਕੇਦਾਰ ਕੋਲ 10 ਟਿਊਬਵੈੱਲਾਂ ਦੇ ਟੈਂਡਰ ਨਿਕਲੇ ਆ। ਉਹ ਟਿਊਬਵੈੱਲ ਲੱਗ ਰਿਹਾ ਪਿਛਲੇ ਕਿਸੇ ਹੋਰ ਵਾਰਡ 'ਚ। ਉਹਦੇ ਕੋਲ ਦੋ ਹੀ ਮਸ਼ੀਨਾਂ ਨੇ, ਉਹਨੇ ਹੋਰ ਹਫਤੇ ਤੱਕ ਉਧਰੋਂ ਫ੍ਰੀ ਹੋ ਜਾਣਾ, ਤਾਂ ਤੁਹਾਡਾ ਇੱਕ ਨੰਬਰ ਦੇ ਵਿੱਚ ਨੈਣਾ ਦੇਵੀ ਮਾਤਾ ਮੰਦਿਰ ਵਾਲੀ ਗਲੀ 'ਚ ਉੱਥੇ ਟਿਊਬਵੈੱਲ ਲੱਗਣ ਜਾ ਰਿਹਾ। 8 ਨੰਬਰ ਗਲੀ ਦੀ ਗੱਲ ਕਰਦਾ, ਇੱਥੋਂ ਘੁੰਮ ਜਾਂਦੇ ਆ, ਨਾਲ 8 ਨੰਬਰ 9 'ਚ ਨਿਕਲ ਕੇ 8 'ਚ ਆ ਜਾਂਦੇ ਆ। ਉੱਥੇ 25 HP ਦਾ ਟਿਊਬਵੈੱਲ ਲਾਇਆ। ਨਾਲ ਆ ਬੈਠੇ ਨੇ ਦੁੱਗਲ ਸਾਹਿਬ, ਬੈਠੇ ਨੇ ਸੈਣੀ ਸਾਹਿਬ, ਆ ਸਾਰੇ ਤੁਸੀਂ ਮੇਰੇ ਨਾਲ ਅੰਕਲ ਬੈਠੇ ਨੇ, ਤੁਹਾਡੇ ਸਾਰਿਆਂ ਦਾ ਉਦਘਾਟਨ ਕਰਾਏ ਨੇ ਆ ਗਲੀਆਂ ਦੇ। ਜਿਹੜੀਆਂ ਗੁਰੂ ਘਰ ਦੇ ਨਾਲ ਗਲੀਆਂ ਨਹੀਂ ਬਣੀਆਂ ਸੀ, ਉਹ ਗਲੀਆਂ ਬਣਾਤੀਆਂ। ਦਲਜੀਤ ਕੁੱਲਰ ਵਾਲੀ ਗਲੀ ਬਣਾਤੀ, ਊਧਮ ਸਿੰਘ ਅੰਕਲ ਨੇ, ਸ਼ਾਮ ਸਿੰਘ ਅੰਕਲ ਨੇ, ਸੁਰਿੰਦਰ ਕੌਰ ਆਂਟੀ ਆ, ਬਲਵਿੰਦਰ ਕੌਰ ਆਂਟੀ ਆ, ਬਲਦੇਵ ਅੰਕਲ ਨੇ, ਸਾਰੇ ਮੈਨੂੰ ਇੱਕ ਗੱਲ ਕਹਿੰਦੇ ਸੀ ਵੀ ਕਾਕੇ, ਆ ਸਾਡੀ 3 ਨੰਬਰ ਗਲੀ ਨਹੀਂ ਬਣੀ, ਵੀ ਅਸੀਂ ਤਾਂ ਠੱਗੇ ਗਏ ਪਿਛਲੀ ਵਾਰ। ਮੈਂ ਕਿਹਾ ਜੀ ਤੁਹਾਡੇ ਕੋਲ ਵੋਟ ਮੰਗਣ ਉਦੋਂ ਆਊਂਗਾ ਜਦੋਂ ਤੁਹਾਡੀਆਂ ਗਲੀਆਂ ਬਣਾ ਦੂੰ। ਤੁਹਾਡੀਆਂ ਉਹ ਵੀ ਗਲੀਆਂ ਬਣਾਤੀਆਂ। ਮੈਂ ਸਿਰਫ ਤੇ ਸਿਰਫ ਤੁਹਾਡੇ ਆ ਇਸ ਡੱਬੇ ਦੀ ਗੱਲ ਕਰਦਾ, 5.5 ਕਰੋੜ ਰੁਪਈਏ ਨਾਲ ਇਹ ਜਿਹੜਾ ਨਵਾਂ ਵਾਰਡ ਬਣਿਆ, ਵਾਰਡ ਨੰਬਰ 40, ਜਿਹੜਾ ਗਿੱਲਾਂ ਵਾਲੇ ਪੁਲ ਤੋਂ ਸ਼ੁਰੂ ਹੁੰਦਾ, ਜੈਡ ਮੋੜ ਤੇ ਖਤਮ ਹੁੰਦਾ, 5.5 ਕਰੋੜ ਰੁਪਏ ਦੇ ਨਾਲ ਮੈਂ ਕੰਮ ਕਰਾ ਕੇ ਪਿਛਲੇ 1.5 ਸਾਲ 'ਚ ਤਾਂ ਤੁਹਾਡੇ ਤੋਂ ਅੱਜ ਵੋਟ ਮੰਗਣ ਆਇਆ। ਮੈਂ ਫੇਰ ਹੱਥ ਜੋੜਦਾ ਅੱਜ ਫੇਰ ਤੁਹਾਡੇ ਸਾਹਮਣੇ, ਜਾਂ ਮੇਰੀ ਮਿਹਨਤ ਤੁਹਾਨੂੰ ਲੱਗਦੀ ਆ ਕਿ ਮੈਂ ਕੰਮ ਕੀਤੇ ਆ, ਤਾਂ 21 ਤਰੀਕ ਨੂੰ ਸਾਰੇ ਕੰਮ ਛੱਡ ਕੇ, ਮੈਂ ਵੀ ਘਰ ਬਹਿ ਸਕਦਾ ਸੀ ਉਦਣ, ਜਿੱਦਣ ਰਿਜ਼ਲਟ ਪਿਛਲੀ ਵਾਰ 2018 ਚ ਆਇਆ ਸੀ ਨਾ, ਮੈਂ ਵੀ ਆਪਣੇ ਘਰੇ ਜਾ ਸਕਦਾ ਸੀ। ਮੈਂ 7 ਸਾਲ ਤੁਹਾਡੇ ਨਾਲ ਲਾਏ ਨੇ। 21 ਤਰੀਕ ਨੂੰ ਸਾਰੇ ਕੰਮ ਛੱਡ ਕੇ, ਸਾਰੇ ਰੁਝੇਵੇਂ ਛੱਡ ਕੇ, ਸਵੇਰੇ ਸੱਚੇ ਪਾਤਸ਼ਾਹ ਦਾ ਨਾਮ ਲੈ ਕੇ ਬੂਥ ਤੇ ਚੱਲ ਜਿਓ, ਕੋਈ ਗੱਡੀ ਨਾ ਉਡੀਕਿਓ, ਕੋਈ ਮੋਟਰਸਾਈਕਲ ਨਾ, ਕੋਈ ਕਿਸੇ ਦੀ ਕੈਂਡੀਡੇਟ ਦੀ ਗੱਡੀ ਨਾ ਉਡੀਕਿਓ। ਆਪਣਾ ਇੱਕੋ ਹੀ ਫਰਜ਼ ਸਮਝਿਓ ਵੀ ਅੱਜ ਅਸੀਂ ਆਪਣਾ ਪੁੱਤ ਜਿਤਾ ਕੇ ਲਿਆਉਣਾ, ਆਪਣਾ ਭਰਾ ਜਿਤਾ ਕੇ ਲਿਆਉਣਾ। 21 ਤਰੀਕ ਨੂੰ ਝਾੜੂ ਦਾ ਬਟਨ ਦਬਾ ਦਿਓ। ਸਵੇਰੇ 7 ਵਜੇ ਵੋਟਾਂ ਪੈਣੀਆਂ, ਸ਼ਾਮ 4 ਵਜੇ ਰਿਜ਼ਲਟ, 4 ਵਜੇ ਸਮਾਪਤੀ ਹੋਣੀ ਆ, 4:30 ਵਜੇ,
ਉਹੀ ਜਿੱਤੇ ਪਏ ਆ।
4 ਵਜੇ, 4 ਵਜੇ ਉਹਦਾ ਵੋਟਾਂ ਪੈਣ ਦਾ ਲਾਸਟ ਸਮਾਂ 4 ਵਜੇ ਆ, 4:30 ਵਜੇ ਉਹਦਾ ਰਿਜ਼ਲਟ ਆ ਜਾਣਾ। ਮੇਰੀ ਝੋਲੀ 'ਚ ਮੇਰੀ ਮਿਹਨਤ ਪਾ ਦਿਓ। ਇਸ ਤੋਂ ਬਾਅਦ ਮੈਂ ਹੁਣ ਕੁਝ ਨਹੀਂ ਕਹਿਣਾ। ਇਹਨਾਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੁਦਰਤੀ ਹੈ ਵੀ ਜੇ ਆਪਾਂ ਆਪਣੇ ਮੁਹੱਲੇ ਦਾ, ਭਾਈਚਾਰੇ ਦਾ, ਦੇਖੋ, ਇਹ ਇਲੈਕਸ਼ਨ ਬਹੁਤੀ ਵੱਡੀ ਕੋਈ ਪਾਰਟੀ ਦੀ ਨਹੀਂ ਹੁੰਦੀ। ਸਹੀ ਮਾਇਨੇ ਵਿੱਚ ਇਹ ਇੱਕ ਭਾਈਚਾਰੇ ਦੀ, ਮੁਹੱਲੇ ਦੀ ਇੱਕ ਇਲੈਕਸ਼ਨ ਹੈ। ਇਹਦੇ 'ਚ ਪਾਰਟੀ ਮੈਟਰ ਨਹੀਂ ਕਰਦੀ ਇੰਨੀ, ਕਿਉਂਕਿ ਸਾਡਾ ਭਰਾ ਸਾਡੇ ਮੁਹੱਲੇ ਦਾ, ਸਾਡੇ ਭਾਈਚਾਰੇ ਦਾ ਹੈ। ਇਹਨੂੰ ਆਪਣਾ ਬੱਚਾ ਕਹਿ ਲਓ, ਆਪਣਾ ਭਰਾ ਕਹਿ ਲਓ, ਕਿਉਂਕਿ ਉਮਰ ਵਿੱਚ ਵਿਚਾਲੇ ਜੇ ਆ, ਇਸ ਕਰਕੇ ਇਹਨੂੰ ਭਰਾ ਵੀ ਕਹਿ ਸਕਦੇ ਆਪਾਂ, ਬੱਚਾ ਵੀ ਕਹਿ ਸਕਦੇ ਹਾਂ। ਮੈਂ ਬੱਚਾ ਕਹਿ ਸਕਦਾ ਕਿ ਮੇਰੀ ਉਮਰ 65 ਸਾਲ ਦੀ ਹੋ ਗਈ। 59 ਦਾ ਮੇਰਾ ਬਰਥ ਹੈ, ਸ਼ਾਇਦ ਦੇਖਣ ਨੂੰ ਨਾ ਲੱਗਦਾ ਹੋਵਾਂ, 65 ਈਅਰ ਓਲਡ ਮੈਂ। ਔਰ ਦੋਸਤੋ, ਇਹ ਕੁਦਰਤੀ ਹੈ ਵੀ ਜਦੋਂ ਚੇਨ ਇੱਕ ਹੋਊਗੀ, ਪੰਜਾਬੀ 'ਚ ਕਹਿੰਦੇ ਸੰਗਲ ਇੱਕ ਹੁੰਦਾ ਹੈ।
ਤੂੰ ਕੀ ਕਰਦੀ ਆ?
ਉਹ ਸੰਗਲ ਹੈ ਜਿਹੜਾ, ਜੇ ਤਾਂ ਹੁਣ ਟੋਟਿਆਂ 'ਚ ਹੋਊਗਾ, ਉਹਦੀ ਪਕੜ ਘਟ ਜਾਂਦੀ ਹੈ।
ਤੂੰ ਜਾਣਦੀ ਆ?
ਜਦੋਂ ਸੰਗਲ ਇੱਕੋ ਹੀ ਹੋਊਗਾ ਤਾਂ ਮਜ਼ਬੂਤ ਹੋਊਗਾ। ਹੁਣ ਸੰਗਲ ਕੀ ਹੈ? ਮੁੱਖ ਮੰਤਰੀ ਸਾਡਾ, ਐਮਐਲਏ ਸਾਡਾ, ਮੰਤਰੀ ਹਰਦੀਪ ਮੁੰਡੀਆ ਸਾਡੇ ਵਿਕਾਸ ਮੰਤਰੀ, ਇਧਰੋਂ ਸਾਡੇ ਕੌਂਸਲਰ ਸਾਡੇ।
ਮੂਹਰੇ ਖੜਦੀ ਆ ਮੈਂ।
ਪ੍ਰਿੰਸ ਜੋਹਰ ਵੀ ਸਾਡਾ।
ਰੱਸੇ ਦੀ ਮਜ਼ਬੂਤੀ ਕਿੰਨੀ ਹੋ ਗਈ ਜੀ? ਸੰਗਲ ਦੀ ਮਜ਼ਬੂਤੀ ਕਿੰਨੀ ਹੋ ਗਈ ਜੀ? ਉਹ ਮਜ਼ਬੂਤੀ ਸਾਡੇ ਸਭ ਦੇ ਕੰਮ ਆਣੀ ਹੈ ਸਰ। ਰੁਪਈਆ ਉੱਥੋਂ ਚੱਲਣਾ ਹੈ, ਐਮਐਲਏ ਸਾਹਿਬ ਦੇ ਥਰੂ ਹੋ ਕੇ ਇੱਥੇ ਆਣਾ ਜੀ। ਇੱਥੋਂ ਰੁਪਈਆ ਸਾਡੇ ਮੁਹੱਲੇ ਦੇ ਉੱਪਰ, ਸਾਡੇ ਗਲੀਆਂ ਦੇ ਉੱਪਰ ਹੀ ਇਸਤੇਮਾਲ ਹੋਣਾ ਹੈ। ਉਮੀਦ ਹੈ ਜੇ ਤੁਹਾਡੇ ਪਿਆਰ ਦੇ ਨਾਲ ਤੁਸੀਂ ਦੋ ਤਿੰਨ ਚਾਂਸ ਹੋਰ ਦੇ ਤੇ, ਦੇਖੋ, ਪਹਿਲੇ 5 ਸਾਲ ਤਾਂ ਸਿੱਖਣ 'ਚ ਹੀ ਲੱਗ ਜਾਂਦੇ ਨੇ ਰਾਜਨੀਤੀ ਨੂੰ। ਫਿਰ ਵੀ ਭਗਵੰਤ ਮਾਨ ਅੱਜ ਤੱਕ ਇਸ ਤੋਂ ਹਾਰਿਆ ਨਹੀਂ। ਜੇ ਉਹ ਇੱਕ ਗੱਲ ਕਰਦੇ ਆ, 10 ਕਰਦਾ 10, ਦੂਜੇ ਦਿਨ ਬੋਲਣ ਜੋਗਾ ਨਹੀਂ ਛੱਡਦਾ ਉਹਨਾਂ ਨੂੰ। ਤੁਸੀਂ ਸੰਸਦ ਦੇ ਵਿੱਚ ਦੇਖਿਆ ਕਰੋ ਜਿੱਦਾਂ ਕਿੱਦਾਂ ਪੈਂਦਾ, ਕਹਿੰਦਾ ਅੱਖਾਂ 'ਚ ਅੱਖਾਂ ਗੱਲ ਕਰਕੇ ਗੱਲ ਕਰ ਭਾਈ ਮੇਰੇ ਨਾਲ। ਵਿਰੋਧੀ ਪਾਰਟੀ ਨੂੰ ਕਿੱਦਾਂ ਕਹਿੰਦਾ, ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰ, ਉਧਰ ਮੂੰਹ ਨਾ ਕਰ। ਜੇ ਉਹਦੇ 'ਚ ਦਮ ਹੈ, ਕੋਈ ਸੱਚਾਈ ਹੈ, ਕੋਈ ਇਮਾਨਦਾਰੀ ਹੈ, ਤਾਂ ਇੰਨੇ ਗਟਸ ਨਾਲ ਬੋਲਦਾ ਹੈ। ਚੋਰ ਦੀ ਕਦੇ ਆਵਾਜ਼ ਨਹੀਂ ਹੁੰਦੀ, ਕਮਜ਼ੋਰ ਔਰ ਬੇਈਮਾਨ ਬੰਦੇ ਦੀ ਕਦੇ ਆਵਾਜ਼ ਨਹੀਂ ਹੁੰਦੀ। ਸੱਚ ਔਰ ਯਕੀਨ ਤੇ ਖੜਿਆ ਹੋਇਆ ਇਨਸਾਨ ਅੱਜ ਤੁਹਾਡੇ ਪੰਜਾਬ ਦੀ ਗਵਾਹੀ ਕਰ ਰਿਹਾ ਹੈ। ਤੁਸੀਂ ਉਸ ਗਵਾਹੀ ਨੂੰ ਦੇਖਦੇ ਹੋਏ ਇੱਕ ਗੱਲ ਦਾ ਯਕੀਨ ਕਰਿਓ, ਮੈਂ ਕਸਮ ਖਾ ਕੇ ਕਹਿ ਸਕਦਾ ਕਿ ਮੇਰੇ ਮੁੱਖ ਮੰਤਰੀ ਨੇ ਸਰਕਾਰੀ ਖਜ਼ਾਨੇ ਦੇ ਵਿੱਚੋਂ ਗਲਤੀ ਦੇ ਨਾਲ ਸ਼ਾਇਦ ਪਾਣੀ ਦਾ ਗਲਾਸ ਤਾਂ ਪੀ ਲਿਆ ਹੋਵੇ, ਰੋਟੀ ਨਹੀਂ ਖਾਧੀ ਹੋਣੀ ਖਜ਼ਾਨੇ ਦੇ ਵਿੱਚੋਂ। ਇਹੀ ਪੋਜੀਸ਼ਨ ਅਰਵਿੰਦ ਕੇਜਰੀਵਾਲ ਦੀ ਹੈ। ਘਰੋਂ ਟਿਫਨ ਪੈਕ ਹੋ ਕੇ ਆਂਦਾ, ਅੱਜ ਵੀ ਉਹਨਾਂ ਦਾ ਘਰੋਂ ਟਿਫਨ ਪੈਕ ਆਂਦਾ। ਇਹੀ ਪਾਰਟੀ। ਬੜੀਆਂ ਲੋਕਾਂ ਨੇ ਇੱਧਰ ਉੱਧਰ ਦੀਆਂ ਗੱਲਾਂ ਕੀਤੀਆਂ ਨੇ, ਬੜੀਆਂ ਉਲਟੀਆਂ ਸਿੱਧੀਆਂ ਹੋਈਆਂ ਨੇ, ਪਰ ਜੇ ਲੋਕਾਂ ਦੀ ਗੱਲ ਸੁਣੀਏ, ਸਾਡੇ ਮੀਡੀਆ ਦੀ ਗੱਲ ਸੁਣੀਏ, ਤਾਂ ਅਸੀਂ ਲੋਕਾਂ ਨੇ ਤਾਂ ਸੰਤਾਂ ਮਹਾਤਮਾ ਨੂੰ ਨਹੀਂ ਛੱਡਿਆ। ਜੇ ਸਾਡੇ ਵਿੱਚ ਇਹ ਕੁਆਲਿਟੀ ਹੁੰਦੀ ਤਾਂ ਅਸੀਂ ਆਪਣੇ ਦਸਵੇਂ ਗੁਰੂ ਪਾਤਸ਼ਾਹ, ਦਸਵੀਂ ਪਾਤਸ਼ਾਹੀਆਂ ਕੀ ਉਹਨਾਂ ਨੂੰ ਤੱਤੀਆਂ ਤਵੀਆਂ ਤੇ ਬਿਠਾ ਦਿੰਦੇ? ਇਹ ਸਾਡੀਆਂ ਕਮੀਆਂ ਸੀ, ਸਾਡੀਆਂ ਕਮਜ਼ੋਰੀਆਂ ਸੀ ਕਿ ਅਸੀਂ ਸੱਚ ਦਾ ਸਾਹਮਣਾ ਨਹੀਂ ਕਰ ਸਕੇ। ਉਹ ਸਿਰਫ ਸੱਚ ਬੋਲਦੇ ਸੀ, ਅਸੀਂ ਸੱਚ ਨੂੰ ਸਹਿਣ ਨਹੀਂ ਕਰ ਸਕੇ। ਕਿਸੇ ਨੇ ਕਿੱਲਾਂ ਗੱਡੀਆਂ, ਕਿਸੇ ਨੇ ਤੱਤੀਆਂ ਤਵੀਆਂ ਤੇ ਬਿਠਾਇਆ, ਕਿਸੇ ਨੇ ਸਿਰ ਦੇ ਵਿੱਚ। ਸਰ, ਮੈਂ ਦਸਵੀਂ ਪਾਤਸ਼ਾਹੀ ਦੀ ਗੱਲ ਕਰ ਰਿਹਾ, ਪੂਰੀ ਦਸਵੀਂ, ਦਸੇ ਗੁਰੂਆਂ ਦੀ ਗੱਲ ਕਰ ਰਿਹਾ। ਮੈਂ ਇੱਕ ਗੁਰੂ ਦੀ ਗੱਲ ਨਹੀਂ ਕਰ ਰਿਹਾ, ਮੈਂ ਗੁਰੂ ਘਰ ਦੀ ਗੱਲ ਕਰ ਰਿਹਾ। ਮੈਂ ਨਾਨਕ ਸਾਹਿਬ ਦੇ ਘਰ ਤੋਂ ਚੱਲਿਆ ਹੋਇਆ।
ਠੀਕ ਹੈ, ਠੀਕ, ਹਾਂ, ਠੀਕ ਹੈ, ਠੀਕ ਹੈ।
ਸੋ ਕਿਰਪਾ ਕਰਕੇ ਮੇਰੀ ਲਾਸਟ ਗੱਲ ਇੱਕ ਇਹ ਹੈ ਕਿ ਇਸ ਵੇਲੇ ਅੱਜ ਦੀ ਜਿਹੜੀ ਛੋਟੀ ਜਿਹੀ ਮੀਟਿੰਗ ਹੈ, ਇਹਦੇ ਵਿੱਚ ਮੈਂ ਤੁਹਾਨੂੰ ਇੱਕੋ ਹੀ ਬੇਨਤੀ ਕਰਨ ਆਇਆ, ਨੇਕ ਨੀਤੀ ਔਰ ਸਚਾਈ ਦੇ ਪੁੰਜ ਪ੍ਰਿੰਸ ਜੋਹਰ, ਪ੍ਰਿੰਸ ਜੋਹਰ।
ਆਮ ਆਦਮੀ ਪਾਰਟੀ
ਮੈਂ ਇੱਕ ਨਾਰਾ ਲਾਉਂਗਾ,
ਜਿੰਦਾਬਾਦ,
ਮੈਂ ਇੱਕ ਨਾਰਾ ਲਾਉਂਗਾ, 21 ਤਰੀਕ ਨੂੰ ਜਾਵਾਂਗੇ, ਤੁਸੀਂ ਕਹਿਣਾ ਮੋਹਰ ਝਾੜੂ ਤੇ ਲਾਵਾਂਗੇ। 21 ਤਰੀਕ ਨੂੰ ਜਾਵਾਂਗੇ,
ਮੋਹਰ ਝਾੜੂ ਤੇ ਲਾਵਾਂਗੇ।
21 ਤਰੀਕ ਨੂੰ ਜਾਵਾਂਗੇ,
ਮੋਹਰ ਝਾੜੂ ਤੇ
21 ਤਰੀਕ ਨੂੰ ਜਾਵਾਂਗੇ,
ਮੋਹਰ ਝਾੜੂ ਤੇ ਲਾਵਾਂਗੇ।
Thank you, ਧੰਨਵਾਦ, ਸਤਿ ਸ਼੍ਰੀ ਅਕਾਲ।
ਧੰਨਵਾਦ ਰਾਜਕੁਮਾਰ ਜੀ। ਹੁਣ ਮੈਂ ਬੇਨਤੀ ਕਰਦਾ ਪ੍ਰਿੰਸ ਜੋਹਰ ਜੀ ਨੂੰ, ਜੋ ਸਾਡੇ ਇਸ ਹਲਕੇ ਦੇ ਉਮੀਦਵਾਰ ਹਨ, ਉਹ ਆਪਣੇ ਵਿਚਾਰ ਸੰਗਤ ਨਾਲ ਸਾਂਝੇ ਕਰਨਗੇ। ਪ੍ਰਿੰਸ ਜੋਹਰ ਜੀ।
ਅੱਜ ਦੇ ਮੀਟਿੰਗ ਦੇ ਆਯੋਜਕ ਮੇਰੇ ਅੰਕਲ ਬਾਬੂ ਹੰਸਰਾਜ ਜੀ, ਲਾਲ ਸਿੰਘ ਜੀ, ਜੋਗਾ ਸਿੰਘ ਜੀ, ਗੁਰਪ੍ਰੀਤ ਸਿੰਘ ਜੀ, ਸਤਪਾਲ ਸਿੰਘ ਜੀ, ਗੁਰਚਰਨ ਸਿੰਘ ਦੁੱਗਲ ਜੀ, ਭੁਪਿੰਦਰ ਸਿੰਘ ਸੋਨੀ ਜੀ, ਰਾਜਕੁਮਾਰ ਜੀ, ਗੁਰਪ੍ਰੀਤ ਸਿੰਘ ਕਾਕਾ ਜੀ, ਬਾਬੂ ਮੰਗਤ ਰਾਮ ਜੀ, ਰਜਿੰਦਰ ਕੁਮਾਰ ਜੀ, ਕਸ਼ਮੀਰ ਸਿੰਘ ਜੀ, ਹੇਮਰਾਜ ਜੀ।
ਮੀਡੀਆ,
ਮੇਰੇ ਸਾਹਮਣੇ ਬੈਠੇ ਮੇਰੇ ਵਾਰਡ ਦੇ ਸਾਰੇ ਸੂਝਵਾਨ, ਮੇਰੇ ਵੋਟਰ, ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ, ਮੇਰੇ ਬਜ਼ੁਰਗ, ਮੇਰੇ ਦੋਸਤ, ਨੌਜਵਾਨ ਸਾਥੀ, ਮੈਂ ਸਾਰਿਆਂ ਨੂੰ ਫਤਿਹ ਸਾਂਝ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਪ੍ਰਿੰਸ ਜੋਹਰ ਜਿੰਦਾਬਾਦ।
ਮੇਰੀ ਬੇਨਤੀ, 2 ਮਿੰਟ, 2 ਮਿੰਟ ਮੇਰੀ ਬੇਨਤੀ ਸੁਣ ਲਿਓ। ਅੱਗੇ ਨਾ ਮੀਟਿੰਗਾਂ, ਮੈਂ ਤਿੰਨ ਮੀਟਿੰਗਾਂ ਤੇ ਜਾਣਾ ਮੈਂ ਨਾ, ਮੇਰੀ ਬੇਨਤੀ 2 ਮਿੰਟ ਸੁਣ ਲਿਓ, ਪਹਿਲਾਂ ਹੀ ਲੇਟ ਆ। ਆਪਾਂ ਸਾਰੇ ਇਕੱਠੇ ਹੋਏ ਆ। ਮੈਂ ਤੁਹਾਡੇ ਨਾਲ ਨਾ ਕੋਈ ਵੀ ਜਿਵੇਂ ਦੁਨਿਆਵੀ ਗੱਲਾਂ ਕਰਕੇ ਤੁਹਾਡੇ ਨਾਲ ਨਹੀਂ ਮੈਂ ਗੱਲ ਕਰਨੀ। ਮੈਂ ਸਿਰਫ ਤੁਹਾਡੇ ਨਾਲ, ਕਿਉਂਕਿ ਮੈਂ ਰੋਜ਼ ਤੁਹਾਨੂੰ ਮਿਲਦਾ ਹਾਂ। ਮੇਰੇ ਹਿਸਾਬ ਨਾਲ ਇੱਥੇ ਉਹ ਕੋਈ ਸ਼ਖਸ ਨਹੀਂ ਬੈਠਾ ਤੇ ਜਿਹਨੂੰ ਮੈਂ ਰੋਜ਼ ਨਾ ਮਿਲਦਾ ਹੋਵਾਂ। ਜੇ ਮੈਂ ਕਿਤੇ ਹੋਰ ਕਿਸੇ ਏਰੀਏ 'ਚ ਖੜ੍ਹ ਕੇ ਸਪੀਚ ਕਰਦਾ ਤਾਂ ਬੜੇ ਮੈਂ ਹੋਰ ਢੰਗ ਨਾਲ ਗੱਲ ਕਰਨੀ ਸੀ। ਆਪਾਂ ਰੋਜ਼ ਮਿਲਦੇ ਆ। ਇੱਕ ਮਿੰਟ ਵੀਰੇ, ਇੱਕ ਮਿੰਟ। ਅੰਕਲ।
ਮੇਰੇ ਕੋਲ ਥੋੜੀ ਨਹੀਂ ਖੋਲੇਂਗੇ, ਫੋਨ ਨਹੀਂ ਖੋਏਂਗੇ।
ਅੰਕਲ ਜੀ, ਇੱਕ ਮਿੰਟ ਜੀ, ਇੱਕ ਮਿੰਟ। ਬਾਬਾ ਜੀ। ਮੇਰੀ ਬੇਨਤੀ ਸੁਣ ਲਓ, ਇੱਕ ਮਿੰਟ ਮੇਰੀ ਬੇਨਤੀ ਸੁਣ ਲਓ।
बैठ जाइए ना।
ਮੈਂ ਬੇਨਤੀ ਕਰਦਾ ਵੀ ਤੁਹਾਡੇ ਸਾਹਮਣੇ ਇਸ ਵਾਰਡ ਦੇ ਵਿੱਚੋਂ ਜਿਹੜਾ ਆਪਾਂ ਅਗਰ ਕੰਮ ਦੀ ਗੱਲ ਕਰਦੇ ਹਾਂ, ਮੈਂ ਮਤਦਾਨ ਦੀ ਗੱਲ ਕਰਦਾ, ਜਿਹੜੀ ਤੁਸੀਂ 21 ਤਰੀਕ ਨੂੰ ਵੋਟ ਪਾਉਣ ਜਾਣਾ, ਤੁਸੀਂ ਸਾਰਿਆਂ ਨੇ 21 ਤਰੀਕ ਨੂੰ ਆਮ ਆਦਮੀ ਪਾਰਟੀ ਨੂੰ, ਆਪਣੇ ਪੁੱਤਰ ਪ੍ਰਿੰਸ ਜੋਹਰ ਨੂੰ ਵੋਟ ਪਾਉਣ ਜਾਣਾ ਵਾ।
इधर आ जाओ।
ਇਸ ਮੁਹੱਲੇ ਦੇ ਵਿੱਚ ਮੈਂ ਪਿਛਲੇ 6 ਸਾਲ ਤੋਂ ਤੁਹਾਡੇ ਸਾਹਮਣੇ ਮਿਹਨਤ ਕੀਤੀ ਆ ਤੇ ਬੜੀ ਆਸ ਤੇ ਵਿਸ਼ਵਾਸ ਨਾਲ ਕੀਤੀ ਆ ਕਿ ਇੱਕ ਦਿਨ ਉਹ ਦਿਨ ਆਊਗਾ ਕਿ ਜਦੋਂ ਦੁਬਾਰਾ ਇਲੈਕਸ਼ਨ ਹੋਣਗੇ ਤੇ ਮੈਂ ਆਪਣੇ ਕੰਮਾਂ ਨਾਲ ਤੁਹਾਡੇ ਕੋਲ ਚੱਲ ਕੇ ਫੇਰ ਆਊਂਗਾ। ਆ ਸਾਹਮਣੇ।